ਅਬੋਹਰ ਵਿਖੇ ਸ਼ਹੀਦ ਊਧਮ ਸਿੰਘ ਦੀ ਨਵੀਂ ਬਣੀ ਪ੍ਰਤਿਮਾ ਨਾਲ ਛੇੜਛਾੜ ਕਰਨ ਦੇ ਦੋਸ਼ ਵਿੱਚ fazilka ਪੁਲਿਸ ਨੇ ਦੋ ਜਣਿਆਂ ਨੂੰ ਨਾਮਜ਼ਦ ਕੀਤਾ ਹੈ, ਜਿਸ ਵਿੱਚੋਂ ਇੱਕ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਦੂਸਰੇ ਦੀ ਭਾਲ ਜਾਰੀ ਹੈ। ਇਹ ਜਾਣਕਾਰੀ fazilka ਦੇ ਐਸਐਸਪੀ ਸਰਦਾਰ ਮਨਜੀਤ ਸਿੰਘ ਢੇਸੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨਾਲ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਅਬੋਹਰ ਵਿਖੇ ਕੁਝ ਦਿਨ ਪਹਿਲੇ ਹੀ ਸ਼ਹੀਦ ਊਧਮ ਸਿੰਘ ਦੇ ਜਨਮ ਦਿਹਾੜੇ ਵਾਲੇ ਦਿਨ ਇੱਕ ਪ੍ਰਤਿਮਾ ਸਥਾਪਿਤ ਕੀਤੀ ਗਈ ਸੀ, ਜਿਸ ਨੂੰ ਕੁਝ ਦਿਨਾਂ ਬਾਅਦ ਸ਼ਰਾਰਤੀ ਅਨਸਰਾਂ ਵੱਲੋਂ ਨੁਕਸਾਨ ਪਹੁੰਚਾਇਆ ਗਿਆ। ਸ਼ਹੀਦ ਊਧਮ ਸਿੰਘ ਦੇ ਹੱਥ ਦੇ ਵਿੱਚ ਫੜਿਆ ਇੱਕ ਡੰਮੀ ਪਿਸਟਲ ਗਾਇਬ ਸੀ ਔਰ ਕੁਝ ਪਾਰਟ ਇਸ ਪ੍ਰਤਿਮਾ ਦੇ ਟੁੱਟੇ ਹੋਏ ਸਨ, ਜਿਸ ਦੇ ਚਲਦਿਆਂ ਇਲਾਕੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ ਔਰ ਵੱਖ-ਵੱਖ ਪਾਰਟੀਆਂ ਵੱਲੋਂ ਪ੍ਰਸ਼ਾਸਨ ਅਤੇ ਮੌਜੂਦਾ ਸਰਕਾਰ ਤੇ ਸਵਾਲ ਵੀ ਚੁੱਕੇ ਜਾ ਰਹੇ ਸਨ, ਜਿਸ ਤੋਂ ਬਾਅਦ fazilka ਪੁਲਿਸ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਜਾਂਚ ਕੀਤੀ ਔਰ ਇਲਾਕੇ ਦੇ ਸੀਸੀਟੀਵੀ ਕੈਮਰੇ ਖੰਗਾਲੇ, ਜਿਸ ਤੋਂ ਜਾਂਚ ਤੋਂ ਬਾਅਦ ਪਤਾ ਚੱਲਿਆ ਕਿ ਇਹ ਦੋ ਨੌਜਵਾਨ ਜਿਹੜੇ ਕਿ ਇੱਕ ਕਿਸੇ ਬਰਥਡੇ ਪਾਰਟੀ ਤੋਂ ਵਾਪਸ ਆ ਰਹੇ ਸਨ ਔਰ ਜਿਨ੍ਹਾਂ ਦੀ ਡਰਿੰਕ ਕੀਤੀ ਹੋਈ ਸੀ, ਜਿਨ੍ਹਾਂ ਵੱਲੋਂ ਸ਼ਹੀਦ ਊਧਮ ਸਿੰਘ ਦੀ ਪ੍ਰਤਿਮਾ ਨਾਲ ਸੈਲਫੀ ਲੈਣ ਦੇ ਚੱਕਰ ਦੇ ਵਿੱਚ ਇਹ ਸਭ ਜਿਹੜੀ ਕਿ ਘਟਨਾ ਵਾਪਰੀ ਹੈ। ਇਹ ਇੱਕ ਦੋਸ਼ੀ ਨੇ ਪੁਲਿਸ ਹਿਰਾਸਤ ਦੇ ਵਿੱਚ ਕਬੂਲ ਕੀਤਾ ਹੈ। ਉਹਨੇ ਦੱਸਿਆ ਹੈ ਕਿ ਉਹ ਇਸ ਸ਼ਹੀਦ ਊਧਮ ਸਿੰਘ ਦੀ ਨਵੀਂ ਬਣੀ ਪ੍ਰਤਿਮਾ ਨਾਲ ਸੈਲਫੀ ਲੈ ਰਹੇ ਸਨ, ਉਸ ਦੇ ਹੱਥ ਵਿੱਚ ਫੜੀ ਡੰਮੀ ਪਿਸਟਲ ਨੂੰ ਟੱਚ ਕੀਤਾ ਗਿਆ ਔਰ ਉਹਨਾਂ ਦੇ ਵੇਟ ਦੇ ਨਾਲ ਇਹ ਸਭ ਟੁੱਟ ਗਿਆ ਔਰ ਜਿਸ ਤੋਂ ਬਾਅਦ ਉਹ ਉਲਝਣ ਦੇ ਵਿੱਚ ਆ ਗਏ ਔਰ ਉਹਨਾਂ ਵੱਲੋਂ ਇਹ ਇਸ ਸਟੈਚੂ ਦਾ ਟੁੱਟਿਆ ਹੋਇਆ ਪਾਰਟ ਔਰ ਡੰਮੀ ਪਿਸਟਲ ਵੀ ਆਪਣੇ ਨਾਲ ਲੈ ਗਏ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਰੋਸ ਸੀ ਔਰ ਵੱਖ-ਵੱਖ ਪਾਰਟੀਆਂ ਵੱਲੋਂ ਪ੍ਰਸ਼ਾਸਨ ਅਤੇ ਮੌਜੂਦਾ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਜਾ ਰਹੇ ਸਨ, ਕਿਉਂਕਿ ਇਹ ਸਾਡੇ ਦੇਸ਼ ਦਾ ਮਾਣ ਨੇ ਸ਼ਹੀਦ। ਘਟਨਾ ਦੀ ਨਿੰਦਾ ਹੋਣੀ ਤਾਂ ਲਾਜ਼ਮੀ ਸੀ ਔਰ ਪੁਲਿਸ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਦੋ ਜਣਿਆਂ ਨੂੰ ਇਸ ਦੇ ਵਿੱਚ ਨਾਮਜ਼ਦ ਕੀਤਾ, ਜਿਸ ਦੇ ਵਿੱਚ ਇੱਕ ਜਣੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਦੂਸਰੇ ਦੀ ਗ੍ਰਿਫਤਾਰੀ ਬਾਕੀ ਹੈ।
ਮਸਲਾ ਜੀ?
ਸੋ ਇਦਾਂ ਹੈ ਜੀ ਕਿ ਇੱਕ ਤਾਂ ਪਹਿਲੀ ਗੱਲ ਤਾਂ ਇਹ ਕਿ ਬੜੀ ਮੰਦਭਾਗੀ ਜਿਹੜੀ ਘਟਨਾ ਜਿਹੜੀ ਵਾਪਰੀ ਸੀ, ਜਿਹੜੀ ਕੱਲ ਸਾਨੂੰ ਸਵੇਰੇ ਜਦੋਂ ਇਤਲਾਹ ਮਿਲੀ, ਕੁਝ ਲੋਕਾਂ ਨੇ, ਰਾਹਗੀਰਾਂ ਨੇ ਪਲੱਸ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ, ਉੱਥੇ ਸ਼ਹੀਦ ਊਧਮ ਸਿੰਘ ਜਿਹਦਾ ਜਿਹੜਾ ਬੁੱਤ ਸੀਗਾ, ਜਿਹੜਾ ਥੋੜੇ ਦਿਨ ਪਹਿਲਾਂ ਹੀ ਉੱਥੇ ਜਿਹੜਾ ਉਹ ਪਲੇਸ ਕੀਤਾ ਗਿਆ ਸੀਗਾ, ਤਾਂ ਉਹਨਾਂ ਦਾ ਬਕਾਇਦਾ ਫੰਕਸ਼ਨ ਹੋਇਆ ਸੀ। ਸੋ ਇਹਦੇ ਨਾਲ ਛੇੜਛਾੜ ਕਰਕੇ ਤੋੜ ਕੇ ਜਿਹੜਾ ਹੈਗਾ ਉੱਥੇ ਉਹਨਾਂ ਦੇ ਹੱਥ 'ਚ ਫੜੀ ਹੋਈ ਇੱਕ ਜਿਹੜਾ ਡੰਮੀ ਪਿਸਟਲ ਤਾਂ ਹੱਥ ਜਿਹੜਾ ਉਹਨਾਂ ਦਾ ਸੀਗਾ ਉਹਦਾ ਨੁਕਸਾਨ ਹੋਇਆ ਸੀ। ਸੋ ਇਹ ਬੜਾ ਹੀ ਲੋਕਾਂ 'ਚ ਇਸ ਗੱਲ ਦਾ ਰੋਸ ਸੀਗਾ ਕਿ ਇੱਕ ਸ਼ਹੀਦ ਜਿਹੜਾ ਦੀ ਸਤਿਕਾਰ ਸਾਰਾ ਜਿਹੜਾ ਹੈਗਾ ਭਾਰਤ ਵਰਸ਼ ਦੇ ਵਿੱਚ ਹੁੰਦਾ, ਹਰ ਪ੍ਰਾਂਤ ਦੇ, ਹਰ ਸਟੇਟ ਦੇ ਜਿਹੜੇ ਲੋਕ ਹੈਗੇ ਆ, ਉਹ ਉਹਨਾਂ ਦਾ ਜਿਹੜਾ ਹੈਗਾ ਬਹੁਤ ਸਤਿਕਾਰ ਰੱਖਦੇ ਆ। ਔਰ ਲੋਕਾਂ ਨੇ ਕਾਫੀ ਲੋਕਾਂ 'ਚ ਇਹ ਮੈਸੇਜ ਜਿਹੜਾ ਗਿਆ ਕਿ ਜੀ ਵੀ ਇਹ ਇਹ ਕਿਹਨੇ ਬੰਦੇ ਨੇ ਇਦਾਂ ਦਾ ਕੰਮ ਕੀਤਾ। ਤਾਂ ਇਹਦੇ ਵਿੱਚ ਉਚੇਚੇ ਤੌਰ ਤੇ ਜਿਹੜਾ ਹੈਗਾ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਨੇ ਉਸੇ ਵੇਲੇ ਹੀ ਜਿੱਦਾਂ ਉਹਨਾਂ ਨੂੰ ਇਸ ਕ੍ਰਾਈਮ ਬਾਰੇ, ਇਨਸੀਡੈਂਟ ਬਾਰੇ ਦੱਸਿਆ, ਤਾਂ ਉਹਨਾਂ ਨੇ ਪਹਿਲੀ ਗੱਲ ਉਹਨਾਂ ਦੀ ਇਹ ਸੀ ਕਿ ਵੀ ਇਸ ਨੂੰ ਜਲਦੀ ਤੋਂ ਜਲਦੀ ਇਹਨੂੰ ਜਿਹੜਾ ਹੈਗਾ ਆਪਾਂ ਨੂੰ ਜਿਹੜਾ ਜਿਹੜਾ ਬੰਦੇ ਜਿਹੜੇ ਕਲਪਰੇਟ ਹੈਗੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਇਹਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇ। ਸੋ ਸਾਡੇ ਟੀਮਸ ਉਸੇ ਵੇਲੇ ਵਰਕਆਊਟ ਕਰਨ ਲੱਗ ਪਈਆਂ ਜੀ ਮੌਕੇ ਦੇ ਉੱਤੇ। ਸਾਡੇ ਡੀਐਸਪੀ ਜਿਹੜੇ ਹੈਗੇ ਆ ਸਰਦਾਰ ਅਵਤਾਰ ਸਿੰਘ, ਸਾਡੇ ਐਸਐਚਓ ਸਿਟੀ ਵਨ ਅਬੋਹਰ, ਜਿਨ੍ਹਾਂ ਨੇ ਪਰਸਨਲੀ ਔਨ ਗਰਾਊਂਡ ਜਿਹੜਾ ਹੈਗਾ ਲਗਾਤਾਰ ਇਨ ਟੱਚ ਰਹੇ ਸਾਡੇ ਨਾਲ ਔਰ ਇਹਨਾਂ ਨੇ ਬਹੁਤ ਅੱਛਾ ਜਿਹੜਾ ਕੰਮ ਕੀਤਾ। ਸੋ ਇਹਦੇ ਵਿੱਚ ਦੋ ਬੰਦੇ ਸਾਨੂੰ ਆਇਡੈਂਟੀਫਾਈ ਹੋ ਗਏ ਜੀ। ਇਹਦੇ ਵਿੱਚ ਇੱਕ ਹੈਗਾ ਦਵਿੰਦਰ ਤੇ ਇੱਕ ਹੈਗਾ ਜੈਜ਼ੀ। ਇਹ ਦੋ ਬੰਦੇ ਆਇਡੈਂਟੀਫਾਈ ਹੋਏ ਤਾਂ ਕੁਝ ਕਿਉਂਕਿ ਉੱਥੇ ਮੌਕੇ ਦੇ ਉੱਤੇ ਕੋਈ ਕੈਮਰਾਜ਼ ਨਹੀਂ ਸੀਗੇ ਲੱਗੇ ਹੋਏ, ਤਾਂ ਜਿਹੜੀਆਂ ਰੋਡਸ ਲੀਡ ਕਰਦੀਆਂ ਸੀਗੀਆਂ, ਕੁਝ ਉੱਥੇ ਤੋਂ ਆਸ-ਪਾਸ ਤੋਂ ਐਵੀਡੈਂਸ, ਕੁਝ ਇੱਕ ਚੀਜ਼ਾਂ ਇਦਾਂ ਦੀਆਂ ਜਿਨ੍ਹਾਂ ਦੇ ਬਾਰੇ ਹਾਲੇ ਆਪਾਂ ਤੁਹਾਨੂੰ ਆਪਣੇ ਇਨਵੈਸਟੀਗੇਸ਼ਨ ਦਾ ਪਾਰਟ ਹੈਗੀਆਂ ਜਿਹੜਾ ਜ਼ਿਕਰ ਨਹੀਂ ਕਰ ਸਕਦੇ। ਸੋ ਸਾਰੇ ਤਰ੍ਹਾਂ ਦੀ ਐਵੀਡੈਂਸ, ਟੈਕਨੀਕਲ ਐਵੀਡੈਂਸ ਸਾਰਾ ਕੁਝ ਇਕੱਠਾ ਕਰਕੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਇਸ ਕੇਸ ਨੂੰ ਅੰਨਾ ਜਿਹੜਾ ਬਲਾਈਂਡ ਇੱਕ ਸਾਡੇ ਲਈ ਬਿਲਕੁਲ ਟੋਟਲੀ ਬਲਾਈਂਡ ਸੀਗਾ, ਕੋਈ ਮੌਕੇ ਦਾ ਗਵਾਹ ਹੈ ਨਹੀਂ ਸੀ, ਨਾ ਕਿਸੇ ਨੂੰ ਪਤਾ ਸੀ ਇਹਦੇ ਬਾਰੇ। ਸੋ ਉਹ ਇੱਕ ਮੰਦਭਾਗੀ ਘਟਨਾ ਜਿਹੜੀ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜੀ ਹੈਗੀ ਹੈ ਟਰੇਸ ਕੀਤੀ ਗਈ ਪੁਲਿਸ ਵੱਲੋਂ। ਔਰ ਇਹ ਇੱਕ ਸੈਂਸੇਸ਼ਨਲ ਜਿਹੜੇ ਕੋਈ ਆਪਾਂ ਕਹਿੰਦੇ ਆ ਕਿ ਬੜਾ ਹੀਨੀਅਸ ਕ੍ਰਾਈਮ ਜਿਹਨੂੰ ਆਪਾਂ ਕਹਿੰਦੇ ਜੀ ਕਿਸੇ ਦਾ ਕੋਈ ਨਾਲ ਘਟਨਾ ਵਾਪਰੀ ਆ, ਇਹ ਉਸ ਤੋਂ ਵੀ ਵੱਡਾ ਮੰਨ ਕੇ ਅਸੀਂ ਇਹਨੂੰ ਜਿਹੜਾ ਹੈ ਕਿ ਲੈ ਕੇ ਤੁਰੇ ਸੀ, ਕਿਉਂਕਿ ਸ਼ਹੀਦਾਂ ਦੇ ਜਿਹੜੀ ਸਮਾਰਕ ਹੈ ਜਾਂ ਉਹਨਾਂ ਦੀਆਂ ਜਿਹੜੀਆਂ ਬੁੱਤ ਹੈਗੀ ਉਹਨਾਂ ਦੇ ਨਾਲ ਇਹੋ ਜਿਹੀ ਘਟਨਾ ਵਾਪਰਨੀ ਸਾਡੇ ਲਈ ਇੱਕ ਆਪ ਆਪਣੇ ਲਈ ਵੀ ਇੱਕ ਚੁਣੌਤੀ ਬਣ ਬਣਿਆ ਸੀਗਾ, ਕਿਉਂਕਿ ਇਹ ਇਹ ਸ਼ਹੀਦਾਂ ਦੀਆਂ ਥਾਵਾਂ ਪੂਜਣ ਲਾਇਕ ਨੇ ਔਰ ਲੋਕੀ ਨਮਨ ਕਰਦੇ ਨੇ ਇੱਥੇ ਆ ਕੇ, ਔਰ ਬਹੁਤ ਹੀ ਰੋਸ ਸੀਗਾ ਸਾਰਿਆਂ 'ਚ। ਸੋ ਇਹਨਾਂ ਦੇ ਵਿੱਚੋਂ ਦੋਨੋਂ ਦੋਸ਼ੀਆਂ ਤੋਂ ਜਦੋਂ ਪੁਲਿਸ ਨੇ ਆਪਣੇ ਐਵੀਡੈਂਸ ਨੂੰ ਚੈੱਕ ਕਰਦੇ ਹੋਏ ਅੱਗੇ ਫਰਦਰ ਕਲੈਕਟ ਕਰਦੇ ਹੋਏ ਇਹਨਾਂ ਦੇ ਵਿੱਚ ਦੋ ਦੋਸ਼ੀਆਂ ਬਾਰੇ ਪਤਾ ਲੱਗਾ ਹੈਗਾ, ਤਾਂ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਦਵਿੰਦਰ ਹੈਗਾ ਉਹਨੂੰ ਜਿਹੜਾ ਹੈਗਾ ਪੁਲਿਸ ਨੇ ਅਰੈਸਟ ਕਰ ਲਿਆ। ਔਰ ਜਿਹੜਾ ਹੱਥ ਸੀਗਾ ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਇੱਥੇ ਜਿਹਨੂੰ ਨੁਕਸਾਨ ਪਹੁੰਚਾਇਆ ਗਿਆ ਸੀਗਾ, ਉਹ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਤਫਤੀਸ਼ ਦੇ ਵਿੱਚ ਫਰਦਰ ਉਹਨੂੰ ਰਿਕਵਰ ਕਰ ਲਿਆ। ਇੱਕ ਦੋਸ਼ੀ ਜਿਹੜਾ ਜੈਜ਼ੀ ਹੈਗਾ ਉਹ ਵੀ ਸਾਡੇ ਤੇ ਪੁਲਿਸ ਪਾਰਟੀਆਂ ਸਾਡੀਆਂ ਗਈਆਂ ਹੋਈਆਂ, ਅਸੀਂ ਉਹਨੂੰ ਜਲਦ ਹੀ ਜਿਹੜਾ ਹੈਗਾ ਅਰੈਸਟ ਕਰ ਰਹੇ ਹੈਗੇ ਆ। ਇਹਦੇ ਪਿੱਛੇ ਇਹਦਾ ਜਿਹੜਾ ਮੋਟਿਵ ਜਦੋਂ ਅਸੀਂ ਚੈੱਕ ਕੀਤਾ, ਇਹਦੀ ਫਰਦਰ ਜਿਹੜੀ ਹੈਗੀ ਮਜ਼ੀਦ ਪੁੱਛਗਿੱਛ ਕੀਤੀ ਉਹਦੇ ਵਿੱਚ ਇਹ ਚੀਜ਼ ਸਾਹਮਣੇ ਆਈ ਕਿ ਇਹ ਜਿਹੜਾ ਦੋਨੋਂ ਲੜਕੇ ਸੀਗੇ, ਇਹਨਾਂ ਦੀ ਕਾਫੀ ਡਰਿੰਕ ਕੀਤੀ ਹੋਈ ਸੀ। ਰਾਤ ਨੂੰ ਆਪਣੇ ਦੋਸਤ ਦੀ ਬਰਥਡੇ ਪਾਰਟੀ ਤੋਂ ਵਾਪਸ ਆਏ, ਇਹ ਹਲ- ਹੁੱਲੜ ਮਸਤੀ ਕਰ ਰਹੇ ਸੀਗੇ ਔਰ ਇਹਨਾਂ ਨੇ ਉੱਥੇ ਗਏ ਤਾਂ ਜਾ ਕੇ ਸੈਲਫੀ ਖਿਚਾਉਣ ਲੱਗ ਪਿਆ। ਇਹਨਾਂ ਚੋਂ ਇੱਕ ਲੜਕਾ ਸੈਲਫੀ ਖਿਚਾਉਂਦੇ ਖਿਚਾਉਂਦੇ ਇੱਕ ਲੜਕਾ ਜਿੱਥੇ ਉਹਨਾਂ ਦੇ ਸ਼ਹੀਦਾਂ ਦੀ ਅਹ, ਬੁੱਤ ਦੇ ਨਾਲ ਜਿੱਥੇ ਉਹ ਪਿਸਟਲ ਫੜਿਆ ਹੋਇਆ ਸੀਗਾ ਉਹਦੇ ਹੱਥ ਦੇ ਵਿੱਚ, ਉੱਥੇ ਲਮਕ ਗਿਆ। ਉਧਰੋਂ ਉਹ ਉਧਰੋਂ ਉਹ ਅਹ, ਜਿਹੜਾ ਦੂਜਾ ਮੁੰਡਾ ਸੀਗਾ, ਉਹਨੂੰ ਬੁਲਾ ਰਿਹਾ ਸੀ, ਉਹਨੇ ਇਹਦੇ ਨੂੰ ਪੱਥਰ ਮਾਰਿਆ ਔਰ ਇਹ ਲਮਕ ਰਿਹਾ ਸੀਗਾ, ਲਮਕਣ ਦੇ ਨਾਲ ਉਹਨੂੰ ਤੋ- ਤੋੜਤਾ, ਟੁੱਟਿਆ। ਉਹ ਜਿਹੜੀ ਉਹ ਪਿਸਟਲ ਸੀ ਤਾਂ ਹੱਥ ਸੀਗਾ, ਇਹ ਚੱਕ ਕੇ ਲੈ ਗਏ। ਫਰਦਰ ਤਫਤੀਸ਼ ਦੇ ਵਿੱਚ ਉਹਨੂੰ ਫੜਾਂਗੇ, ਹੋਰ ਤੱਥ ਕਲੀਅਰ ਕਰਾਂਗੇ, ਪਰ ਹੁਣ ਤੱਕ ਦੀ ਜਿਹੜੀ ਮੁੱਢਲੀ ਪੁੱਛਗਿੱਛ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜੀ ਇਦਾਂ ਇਹ ਨਸ਼ੇ ਦੇ ਵਿੱਚ ਜਿਹੜੀ ਇਹ ਹਰਕਤ ਹੋਈ ਔਰ ਉਹਦੇ ਵਿੱਚ ਜਿਹੜਾ ਹੈਗਾ ਇਹ ਨੁਕਸਾਨ ਹੋਇਆ। ਕੁਝ ਸਾਡੀ ਸੋਚ ਦੇ ਵਿੱਚ ਕੁਝ ਪਹਿਲਾਂ ਕਈ ਤਰ੍ਹਾਂ ਦੀਆਂ ਨੈਗੇਟਿਵ ਥਾਟਸ ਵੀ ਆਉਂਦੀਆਂ ਸੀਗੀਆਂ ਵੀ ਕਿਸੇ ਨੇ ਕੋਈ ਇਦਾਂ ਦੀ ਇਹ ਇਹ ਕੋਈ ਜਿਹੜੀ ਸ਼ਰਾਰਤ ਨਾਲ ਲਾਅ ਐਂਡ ਆਰਡਰ ਨੂੰ ਜਾਂ ਕਰਨ ਨੂੰ ਜਾਂ ਉਦਾਂ ਦਾ, ਪਰ ਇਹ ਜਿਹੜਾ ਅਸਲੀਅਤ ਹੈਗੀ ਆ, ਉਹ ਇਸ ਤਰੀਕੇ ਨਾਲ ਹੋਈ ਹੈਗੀ ਆ ਔਰ ਇਹਨੂੰ ਜਿਹੜਾ ਹੈਗਾ ਫਰਦਰ ਅਸੀਂ ਇਨਵੈਸਟੀਗੇਟ ਕਰਦੇ ਪਏ ਆ ਔਰ ਜਲਦ ਹੀ ਜਿਹੜਾ ਜਿਹੜਾ ਦੂਜਾ ਜਿਹੜਾ ਦੋਸ਼ੀ ਹੈਗਾ, ਉਹਨੂੰ ਵੀ ਅਸੀਂ ਕਰਾਂਗੇ।
ਔਰ ਡੀਐਸਪੀ ਸਾਹਿਬ ਤੇ ਐਸਐਚਓ ਸਿਟੀ ਵਨ ਸੁਨੀਲ ਕੁਮਾਰ ਨੇ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਇਸ ਜਿਹੜਾ ਹੈ ਕਿ ਸਮਾਜ ਦੇ ਨਾਲ ਜਿਹੜਾ ਸ਼ਰਾਰਤੀ ਤੱਤਾਂ ਨੇ, ਅਨਸਰਾਂ ਨੇ ਜੋ ਇਹ ਘਟਨਾ ਨਿੰਦਾਯੋਗ ਕੀਤੀ ਸੀ, ਉਸ ਦੇ ਵਿੱਚ ਬਹੁਤ ਸਹਿਯੋਗ ਜਿਹੜਾ ਹੈ ਸਾਨੂੰ ਪੰਜਾਬ ਪੁਲਿਸ ਦਾ ਸ਼ਾਰਟ ਸਮੇਂ ਦੇ ਵਿੱਚ ਮਿਲਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਿਸਾਲ ਹੈ। ਔਰ ਖਾਸ ਕਰਕੇ ਈਵਨ ਅਬੋਹਰ ਵਾਸੀਆਂ ਨੇ ਹੀ, ਸਾਡੇ ਜ਼ਿਲ੍ਹਾ ਵਾਸੀਆਂ fazilka ਵਾਸਤੇ ਨਹੀਂ, ਈਵਨ ਪੂਰੇ punjab, Bharat, even Hindustan, world ਤੱਕ ਇਹ ਜਿਹੜਾ ਹੈ ਮੈਸੇਜ ਜਾਂਦਾ ਹੈ ਕਿ ਪੰਜਾਬ ਪੁਲਿਸ ਜਿਹੜਾ ਹੈ ਉਹ ਮੌਕੇ ਤੇ ਅਗਰ ਕੋਈ ਵੀ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਉਹਨਾਂ ਨੂੰ ਸ਼ਾਰਟ ਟਾਈਮ ਦੇ ਵਿੱਚ ਵੀ ਉਹ ਜਿਹੜਾ ਹੈ ਟਰੇਸ ਕਰਕੇ ਇੱਕ ਬਹੁਤ ਵੱਡਾ ਕੰਮ ਕੀਤਾ ਹੈ।